ਅੱਜ ਆਪਾਂ ਬਣਾਵਾਂਗੇ Moong Dal Halwa। ਇਹਦੇ ਵਾਸਤੇ ਆਪਾਂ ਲਵਾਂਗੇ ਮੂੰਗ ਦਾਲ। ਇਹਨੂੰ ਆਪਾਂ ਤਿੰਨ ਘੰਟੇ ਵਾਸਤੇ ਭਿਉਂ ਕੇ ਰੱਖ ਲਵਾਂਗੇ। ਤਿੰਨ ਘੰਟੇ ਭਿਉਣ ਤੋਂ ਬਾਅਦ ਜੀ ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਇਹਨੂੰ ਤਿੰਨ ਘੰਟੇ ਵਾਸਤੇ ਭਿਉਣਾ ਹੈ ਜੀ, ਜ਼ਿਆਦਾ ਨਹੀਂ ਭਿਓਵਾਂਗੇ ਆਪਾਂ। ਇਸ ਤਰੀਕੇ ਨਾਲ ਗ੍ਰਾਈਂਡ ਕਰ ਲਵਾਂਗੇ ਇਹਨੂੰ। ਕੜਾਹੀ ਵਿੱਚ ਲਵਾਂਗੇ ਦੇਸੀ ਘਿਓ, ਦੋ ਚਮਚ ਲਏ ਆ ਜੀ ਮੈਂ। ਇਹਦੇ ਵਿੱਚ ਪਾਵਾਂਗੇ ਸੂਜੀ। ਸੂਜੀ ਨੂੰ ਆਪਾਂ ਭੁੰਨ ਲਵਾਂਗੇ ਥੋੜ੍ਹੀ ਦੇਰ। ਇਹ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ ਹੈ ਮੂੰਗ ਦਾਲ ਦਾ ਹਲਵਾ। ਹੁਣ ਇਹਦੇ ਵਿੱਚ ਆਪਾਂ ਇਹ ਜਿਹੜੀ ਮੂੰਗ ਦਾਲ ਨੂੰ ਗ੍ਰਾਈਂਡ ਕੀਤਾ ਸੀ ਉਹ ਪਾ ਲਵਾਂਗੇ। ਚੰਗੀ ਤਰ੍ਹਾਂ ਨਾਲ ਇਹਨੂੰ ਹਿਲਾਵਾਂਗੇ। ਇਸ ਤਰ੍ਹਾਂ ਨਾਲ ਇਹਨੂੰ ਆਪਾਂ ਚਲਾਉਂਦੇ ਹੀ ਰਹਿਣਾ ਆ। ਜੇਕਰ ਆਪਾਂ ਇਹਨੂੰ ਛੱਡ ਦੇਵਾਂਗੇ ਤੇ ਕੜਾਹੀ 'ਚ ਥੱਲੇ ਵੀ ਲੱਗ ਸਕਦਾ ਹੈ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਹੀ ਰਹਿਣਾ ਆ। ਇਹ ਜੀ ਇੱਕ ਕੌਲੀ ਮੈਂ ਲਿਆ ਹੈ, ਇਹ ਇੱਕ ਕੌਲੀ ਲਈ ਹੈ ਮੂੰਗ ਦਾਲ ਤੇ ਇੱਕ ਕੌਲੀ ਆਪਾਂ ਘਿਓ ਦੀ ਲਵਾਂਗੇ। ਘਿਓ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕ ਇੱਕ ਚਮਚ। ਇਸ ਤਰ੍ਹਾਂ ਨਾ ਜਦੋਂ ਤੁਹਾਨੂੰ ਲੱਗੇ ਕਿ ਇਹ ਡਰਾਈ ਹੋ ਗਿਆ ਤੇ ਆਪਾਂ ਇਹਦੇ ਵਿੱਚ ਇੱਕ ਇੱਕ ਚਮਚ ਕਰਕੇ ਘਿਓ ਪਾਉਂਦੇ ਰਵਾਂਗੇ। ਇਸ ਤਰ੍ਹਾਂ ਇਹਨੂੰ ਹਿਲਾਉਂਦੇ ਰਵਾਂਗੇ। ਇਹਨੂੰ ਜੀ ਦਸ ਮਿੰਟ ਤੱਕ ਇੱਦਾਂ ਹਿਲਾਉਣਾ ਆਪਾਂ। ਇਹਨੂੰ ਪੂਰੇ ਹਲਵੇ ਨੂੰ ਮਤਲਬ ਕਿ ਇਸ ਤਰੀਕੇ ਨਾਲ ਭੁੰਨਾਂਗੇ, ਦਸ ਕੁ ਮਿੰਟ ਇਹਨੂੰ ਆਪਾਂ ਨੂੰ ਲੱਗ ਜਾਣਗੇ ਦਾਲ ਨੂੰ ਭੁੰਨਣ ਨੂੰ। ਇਹ ਜਦੋਂ ਇਸ ਤਰੀਕੇ ਦੀ ਹੋ ਜਾਊਗੀ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਚਾਸ਼ਨੀ। ਇਹ ਚਾਸ਼ਨੀ ਬਣਾਉਣ ਵਾਸਤੇ ਮੈਂ ਇੱਕ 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 ਕੌਲੀ ਲਈ ਹੈ ਖੰਡ ਤੇ ਇੱਕ ਕੌਲੀ ਲਿਆ ਸੀ ਪਾਣੀ। ਇਹਨੂੰ ਸਿਰਫ ਆਪਾਂ ਖੰਡ ਘੁਲਣ ਤੱਕ ਹੀ ਇਹਨੂੰ ਸੇਕ ਲਵਾਵਾਂਗੇ। ਜਦੋਂ ਆਪਣੀ ਖੰਡ ਘੁਲ ਗਈ ਤੇ ਉਦੋਂ ਆਪਾਂ ਗੈਸ ਬੰਦ ਕਰ ਲਵਾਂਗੇ। ਇਹਦੀ ਆਪਾਂ ਕੋਈ ਤਾਰ ਨਹੀਂ ਬਣਾਉਣੀ ਹੈਗੀ, ਚਾਸ਼ਨੀ ਤਾਰ ਵਾਲੀ ਨਹੀਂ ਬਣਾਉਣੀ, ਸਿਰਫ ਆਪਾਂ ਖੰਡ ਖੋਰਨੀ ਆ। ਇਹ ਜੀ ਹੁਣ ਆਪਾਂ ਪਾ ਲਵਾਂਗੇ ਡਰਾਈ ਫਰੂਟ। ਇਹਨੂੰ ਇਸ ਤਰ੍ਹਾਂ ਚਲਾਉਂਦੇ ਹੋਏ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਇਸ ਤਰ੍ਹਾਂ ਆਪਾਂ ਘਰ ਵਿੱਚ ਹੀ ਵਿਆਹਾਂ ਵਾਲਾ, ਵਿਆਹ ਸ਼ਾਦੀਆਂ ਵਾਲਾ ਹਲਵਾ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਦੇਖੋ ਜੀ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਦੋ ਤਿੰਨ ਮਿੰਟ ਇੱਦਾਂ ਚੰਗੀ ਤਰ੍ਹਾਂ ਨਾਲ ਚਲਾਵਾਂਗੇ ਹੋਰ ਇਸ ਤਰ੍ਹਾਂ। ਜਦੋਂ ਇਹ ਘਿਓ ਛੱਡਣ ਘੇ ਛੱਡਣ ਲੱਗ ਜਾਵੇ ਤੇ ਸਮਝ ਲਓ ਆਪਣਾ ਹਲਵਾ ਬਣ ਕੇ ਤਿਆਰ ਆ। ਇਸ ਤਰ੍ਹਾਂ ਨਾ ਇਹ ਕੜਾਹੀ ਨੂੰ ਵੀ ਛੱਡਣ ਲੱਗ ਜਾਏਗਾ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ, ਤੁਸੀਂ ਦੇਖ ਸਕਦੇ ਹੋ।
ਇਸ ਤਰ੍ਹਾਂ ਆਪਾਂ ਘਰ ਵਿੱਚ ਬਣਾ ਕੇ ਬਹੁਤ ਵਧੀਆ ਹਲਵਾ ਤਿਆਰ ਕਰ ਲਵਾਂਗੇ ਮੂੰਗ ਦਾਲ ਹਲਵਾ। ਇਹ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦਾ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਖੋਇਆ ਵੀ ਪਾ ਸਕਦੇ ਹੋ, ਮੈਂ ਖੋਇਆ ਨਹੀਂ ਪਾਇਆ। ਇਹ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਟੇਸਟ ਵਿੱਚ ਵੀ ਇਹ ਬਹੁਤ ਹੀ ਵਧੀਆ ਬਣਿਆ ਸੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹ ਜੀ ਮੈਂ ਘਰ ਦੇ ਬਣਾਏ ਹੋਏ ਘਿਓ ਤੋਂ ਤਿਆਰ ਬਣਾਇਆ ਹੈ। ਜੇਕਰ ਤੁਹਾਨੂੰ ਹੋਮਮੇਡ ਘਿਓ ਦੀ ਰੈਸਪੀ ਚਾਹੀਦੀ ਹੈ, ਦੇਸੀ ਘਿਓ ਦੀ, ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ, ਮੈਂ ਜ਼ਰੂਰ ਲੈ ਕੇ ਆਵਾਂਗੀ ਤੁਹਾਡੇ ਵਾਸਤੇ ਰੈਸਪੀ। ਇਹ ਦੇਸੀ ਘਿਓ ਵਿੱਚ ਹੀ ਵਧੀਆ ਬਣਦਾ ਹੈ ਜੀ, ਤੁਸੀਂ ਵੀ ਦੇਸੀ ਘਿਓ ਵਿੱਚ ਹੀ ਬਣਾਇਓ। ਦੇਖੋ ਕਿੰਨਾ ਵਧੀਆ ਹਲਵਾ ਬਣ ਕੇ ਤਿਆਰ ਹੋਇਆ ਹੈ। ਵੀਡੀਓ ਦੇਖਣ ਲਈ ਜੀ ਤੁਹਾਡਾ ਧੰਨਵਾਦ।